ਸੰਵਿਧਾਨ ਦਿਹਾੜੇ ਮੌਕੇ ਸੰਵਿਧਾਨ ਭਵਨ ਦੇ ਕੇਂਦਰੀ ਹਾਲ ਵਿੱਚ ਕਰਵਾਏ ਗਿਆ ਸਮਾਗਮ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸੰਸਦ ਦੇ ਦੋਹਾਂ ਸਦਨਾਂ ਨੂੰ ਸੰਬੋਧਨ ਕੀਤਾ। ਉਨ੍ਹਾਂ ਕਿਹਾ ਕਿ ਪੂਰੀ ਦੁਨੀਆ ਅੱਜ ਭਾਰਤ ਨੂੰ ਸਤਿਕਾਰ ਦੀ ਭਾਵਨਾ ਨਾਲ ਦੇਖਦੀ ਹੈ। ਉਨਾ ਕਹਿਆ ਕਿ ਸੰਵਿਧਾਨ ਵਿੱਚ ਸਮਾਜਿਕ ਨਿਆਂ ਨੂੰ ਤਰਜੀਹ ਦਿੱਤੀ ਗਈ ਹੈ। ਰਾਸ਼ਟਰਪਤੀ ਨੇ ਤਿੰਨ ਤਲਾਕ ਤੇ ਰੋਕ ਨੂੰ ਮਹਿਲਾ ਸਸ਼ਕਤੀਕਰਨ ਦੀ ਦਸ਼ਾ 'ਚ ਅਹਿਮ ਕਦਮ ਦੱਸਿਆ। ਰਾਸ਼ਟਰਪਤੀ ਮੁਤਾਬਕ ਦੇਸ਼ ਦੇ 25 ਕਰੋੜ ਲੋਕ ਗਰੀਬੀ ਰੇਖਾ ਤੋਂ ਬਾਹਰ ਆਏ ਨੇ। ਉਨ੍ਹਾਂ ਕਿਹਾ ਕਿ ਸਰਦਾਰ ਵੱਲਭ ਭਾਈ ਪਟੇਲ ਨੇ ਏਕਤਾ ਨੂੰ ਨਵਾਂ ਰੂਪ ਦਿੱਤਾ। ਸੰਵਿਧਾਨ ਦਿਵਸ ਸੇ ਮਨਾਉਣੇ ਦੀ ਪਰੰਪਰਾ ਦਾ ਸੁਭਾਰਮ ਕਰਨੇ ਅਤੇ ਉਸੇ निरंतरता प्रदान करने की जितना भी प्रशंसा की जाए और कौन माननीय सदस्य संसद कौन संसदीय प्राणी को अपनाने के पक्ष में संविधान सभा में जो ठोस तौर दिए गए थे वो आज भी प्रासंगिक है विश्व के विशालतम लोकतंत्रों में जन आकांक्षाओं को अभिबक्त करने की करने वाली भारतीय संशोधन विश्व के अनेक लोकतंत्र के लिए आज एक उदाहरण के रूप में प्रतिष्ठित है प्रोपदी मुर्मू दी अगवाई विच संविधान दी प्रस्तावना पढण दी कार्रवाई हुई ਰਾਸ਼ਟਰਪਤੀ ਦੇ ਨਾਲ ਉਪਰਾਸ਼ਟਰਪਤੀ ਸੀਪੀ ਰਾਧਾ ਕ੍ਰਿਸ਼ਨਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੋਕ ਸਭਾ ਸਪੀਕਰ ਓਮ ਬਿਰਲਾ ਰਾਜ ਸਭਾ ਦੇ ਉਪ ਚੇਅਰਮੈਨ ਹਰੀਵੰਸ਼ ਸੰਸਦੀ ਮਾਮਲਾ ਬਾਰੇ ਮੰਤਰੀ ਕਿਰਨ ਰਿਜੀਜੂ ਅਤੇ ਰਾਜ ਸਭਾ ਵਿੱਚ ਸਦਨ ਦੇ ਨੇਤਾ ਜੇਪੀ ਨੱਡਾ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਮਲਕਾਰ ਜੁਨ ਖੜਗੇ ਸਮੇਤ ਸਦਨ ਚ ਮੌਜੂਦ ਸੰਸਦ ਮੈਂਬਰਾਂ ਨੇ ਇਸ ਦੌਰਾਨ ਉੱਚੀ ਆਵਾਜ਼ ਵਿੱਚ ਪ੍ਰਸਤਾਵਨਾ ਪੜੀ ਭਾਰਤ ਦੇ ਲੋਕ भारत को एक संपूर्ण प्रभुत्व संपन्न सामाजिक पंथ निरपेक्ष लोकतांत्रात्मक गणराज्य बनाने के लिए तथा तो उसके समस्त नागरिकों को सामाजिक आर्थिक और राजनैतिक न्याय ਚਾਰ ਅਭਿਵਿਅਕਤੀ ਵਿਸ਼ਵਾਸ ਧਰਮੋ ਅਰ ਪਾਸ਼ਨਾ ਕੀ ਸਵਤੰਤਰਤਾ ਇਸ ਤੋਂ ਪਹਿਲਾਂ ਪੰਜਾਬੀ ਮਲਿਆਲਮ ਮਰਾਠੀ ਨੇਪਾਲੀ ਬੋਡੋ ਕਸ਼ਮੀਰੀ ਤੇਲਗੂ ਉੜੀਆ ਅਤੇ ਆ ਸਮੀ ਸਮੇਤ 9 ਭਾਸ਼ਾਵਾਂ ਵਿੱਚ ਭਾਰਤ ਦੇ ਸੰਵਿਧਾਨ ਦੇ ਅਨੁਵਾਦ ਕੀਤੇ ਸੰਸਕਰਣ ਜਾਰੀ ਕੀਤੇ ਗਏ ਇਸ ਦੌਰਾਨ ਸਬਿਆਚਾਰ ਮੰਤਰਾਲੇ ਵੱਲੋਂ ਤਿਆਰ ਕੀਤਾ ਗਿਆ ਭਾਰਤ ਦੇ ਸੰਵਿਧਾਨ ਤੋਂ ਕਲਾ ਤੇ ਕੈਲੀਗ੍ਰਾਫੀ ਸਰਲੇਖ ਵਾਲਾ ਇੱਕ ਯਾਦਗਾਰੀ ਹਿੰਦੀ ਕਿਤਾਬ ਚਾ ਵੀ ਸਮਾਗਮ ਦੌਰਾਨ ਜਨਤਕ ਕੀਤਾ ਗਿਆ ਅਤੇ ਇਸ ਦੀ ਈ-ਲੌਂਚਿੰਗ ਵੀ ਹੋਈ। ਸਮਾਗਮ ਦੌਰਾਨ ਉਪਰਾਸ਼ਟਪਤੀ ਸੀਪੀ ਰਾਧਾਕ੍ਰਿਸ਼ਨਨ ਅਤੇ ਲੋਕ ਸਭਾ ਸਪੀਕਰ ਓਮ ਬਿਰਲਾ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਨੇਡ this constitution in such a way in its every page शन आवर कॉन्स्टिट्यूशन वॉज ड्राफ्टेड डिबेटेड एंड अडॉप्टेड बाई अवर आउटस्टैंडिंग फॉन लीडर्स ऑफ मदर बार इन दिट असेंबली संविधान सभा का एक केंद्रीय कक्ष व पवित्र स्थान है जहा गर्चा संवाद एंड विचार मंथन के बाद हमारे संविधान को आकार दिया गया जनता की आकांक्षाओं को संविधानिक प्रावधानों में लिपिबद्ध किया गया संविधान के मार्गदर्शन में पिछले सात दशक से अधिक के कालखंड में हमने नीतियों और कानून बनाए और सामाजिक न्याय और समावेशी विकास के लक्ष्य प्राप्त किए जिक्र के 26 नवंबर नवम्बर उन्नीस सौ भारतीय संविधान अपनाए जान संबंधी सहमति बनी थी